ਪਾਕਿਸਤਾਨ ਕਨੇਕ ਬਹੁਤ ਬੜਾ ਸਰਜਣ ਹੈ ਮੈਨੂੰ ਉਸ ਦਾ ਨੋ ਤਾਂ ਯਾਦ ਨਹੀਂ ਚੈਨਲ ਵੀ ਉਸ ਦਾ ਉਸ ਨੇ ਪਿੱਛੇ ਜੇ ਨਾ ਕਰੋਨਾ ਮੈਂ ਇੱਕ ਬਹੁਤ ਕਮਾਲ ਦੀ ਬਾਤ ਸੁਣਾਈ ਥੀ ਵੀ ਬਾਤਾਂ ਕਰਨੇ ਦਾ ਕੀ ਪੈਦਾ ਕਰਾ ਬੈਠੇ ਦਾ ਅੱਗ ਵਾਲੀ ਕਰਾ ਸਾਰੀ ਦੁਨੀਆ ਦੇ ਵਿੱਚ ਨਾ ਇੱਕ ਸਰਵੇਖਣ ਹੋਇਆ ਵੀ ਕਿਹੜੇ ਬੰਦੇ ਲੰਬੀ ਉਮਰ ਜਿਉ ਰਹੇ ਆ ਵੀ ਉਹ ਬੰਦੇ ਜਿਹੜੇ ਵਧੀਆ ਖਾਣਾ ਖਾ ਰਹੇ ਆ ਉਹ ਬੰਦੇ ਜਿਹਨਾਂ ਕੋਲ ਪੈਸਾ ਜ਼ਿਆਦਾ ਆ ਜਾਂ ਹੋਰ ਤਰ੍ਹਾਂ ਦੇ ਕੋਈ ਵੀ ਕਾ ਪੂਰੀ ਦੁਨੀਆ ਵਿੱਚ ਸਰਵੇਖਣ ਕਰਨੇ ਦੇ ਬਾਅਦ ਜਿਹੜਾ ਸਿੱਟਾ ਨਿਕਲਿਆ ਉਹ ਇਹ ਤਾਂ ਉਸ ਨੇ ਮਿਸਾਲ ਦੇਈ ਵੀ ਜਿ ਤਰ੍ਹਾਂ ਆਪਣੇ ਬੈਠਕਾਂ ਦੇ ਵਿੱਚ ਉੱਥੇ ਬੈਠ ਕੇ ਹੁੱਕਾ ਪੀਵਾਂ ਨਾ ਪਾਕਿਸਤਾਨ ਦੇ ਵਿੱਚ ਵੀ ਬੰਦੇ ਹੁੱਕਾ ਪੀ ਰਹੇ ਆ ਕਿ ਬੰਦਾ ਕੋਈ ਕੁਝ ਬੋਲੀ ਜਾ ਰਿਹਾ ਕੋਈ ਨਵਾਜ਼ شریف ਨੂੰ ਕੋਈ ਕਿਸੇ ਨੂੰ ਗਾਲਾਂ ਕੱਢ ਰਿਹਾ ਕੋਈ ਚੰਗਾ ਕਹਿ ਰਿਹਾ ਕੋਈ ਮਾੜਾ ਕਰ ਰਿਹਾ ਜਿਹੜੇ ਪੜਾਅਸ ਕੱਢ ਰਹੇ ਬੋਲ ਰਹੇ ਬਾਤਾਂ ਕਰ ਰਹੇ ਉਹ ਬੰਦੇ ਸਭ ਤੇ ਪੱਤ ਲੰਬੀ ਉਮਰ ਜੂਏ ਅਸਲ ਬਾਤਾਂ ਕਰਨਾ ਪੜਾਅਸ ਕੱਢਣਾ ਹੋਆ ਇੱਕ ਹੋਰ ਚੰਗਾ ਜਿਹਾ ਸੁਣਾਵਾਂ ਤੁਹਾਨੂੰ ਅਮੇ ਗਵਮਾ ਰਹੇ ਕਰਦੇ ਮੇਰਾ ਬਾਪੂ ਡਾਕਟਰ ਦਾ ਪਰ ਮੇਰੀ ਬੇਬੇ ਜਿਹੜੀ ਮੇਰੀ ਦਾਦੀ थी ਮੇਰੇ ਬਾਪੂ ਤੇ ਦਵਾਈ ਲੈੇਦੀ ਉਸ ਤੇ 1.5 ਕਿਲੋਮੀਟਰ ਦੂਰ ਪਿੰਡ ਵਿੱਚ ਡਾਕਟਰ ਰਹੇ ਦਾ ਉਸ ਆਗੀ ਚਾਚੀ ਅਗੇ ਚਾਚੀ ਕਹਿੰਦਾ ਆਗੀ ਤੇਰੀ ਮਕਾਨ ਫਿਰ ਉਸਨੇ ਆਪਣੇ ਨਿਆਣੇ ਸ਼ੋਕਰ ਨੂੰ ਆਵਾਜ਼ ਮਾਰਿਆ ਓਏ ਦੀਪੇ ਕਿੱਥੇ ਮਰ ਗੇ ਰ ਮੇਰੀ ਚਾਚੀ ਆਈ ਹੈ ਪਹਿਲੇ ਨੂੰ ਪਾਣੀ ਪਲਾ ਗਏਲੇ ਆਪਣੀ ਮਾਂ ਨੂੰ ਕਹੇ ਵੀ ਲੌਂਗ ਲੈਚੀ ਵਾਲੀ ਚਾਹ ਕਰਕੇ ਭੇਜ ਗਲਾਸ ਭਰ ਕੇ ਔਰ ਗਏਲੇ ਸਾਲਿਓ ਜਿਹੜਾ ਉਹ ਪੰਜੀਰੀ ਖਾਂਦਾ ਵੀ ਸਿਆੜਾ ਸਾਰੇ ਸਿਆੜਾ ਪੰਜੀਰੀ ਦੇ ਦਾਵੜਾ ਇਕੱਠਾ ਕਰਕੇ ਖਾ ਰਿਹਾ ਵਾਟਾ ਭਰ ਕੇ ਚਾਚੀ ਨੇ ਕਹ ਦੇ ਵਾ ਚਾਚੀ ਨੇ ਹੌਲੀ ਫੁੱਲ ਵਰਗੇ ਹੋ ਜਣਾ ਗਏਲੇ ਹੋਰ ਆਪਣੀਆਂ ਨੂੰਹਾਂ ਨੂੰ ਕਾਲਾ ਕੱਢਣੀਆਂ ਪਾ ਸੱਤ ਪੜਾਹਸ ਕੱਢਣੀ ਤੇ ਦਵਾਈ ਦਾ ਫਿਰ ਬਹਾਨਾ ਦੇ ਚਾਚੀ ਦਾ ਫਿਰ ਤਰ੍ਹਾਂ ਜਾਇ ਜਰਾ ਘੋੜਾ ਉੜਦਾ ਜਾ ਰਿਹਾ ਹੋਆ ਸੋ ਬਾਤਾਂ ਬੰਦ ਹੋ ਗਈਆਂ ਇੱਕ ਪਹਿਲਾ ਮੈਂ ਉਹ ਕਿਤਾਬ ਵੀ ਲਿਖੀ ਤੇ ਆਪਣੀ 3ਵੇਂ ਜਨਵਰੀ ਨੂੰ ਉਸੋ ਬਈ ਬੁੱਧਾ ਦਾ ਵੀ ਜਿਹੜਾ ਗਿੱਧਾ ਪਵੇਦਾ ਨਾ ਉਹ ਦਵਾਈ ਤੀ ਹੁਣ ਗਿੱਧਾ ਬੰਦ ਕਰਕੇ ਉਹ ਤੀਮਿਆ ਨੂੰ ਜਨਮਾ ਲਜਾ ਕੇ ਪੈਲਸ 'ਚ ਬਿਠਾ ਕੇ ਕਹਿ ਦਿਆ ਵੀ ਥਮਿਆ ਆਜ਼ਾਦ ਹੋ ਗਈ ਹਾਂ ਉਹ ਤਾਂ ਬਹੁਤ ਬੜੀ ਗੁਲਾਮੀ ਹੈ ਕਿ ਬੰਦੇ ਦਾ ਬੋਲਣਾ ਬੰਦ ਕਰ ਦਿਆ ਗਿੱਧੇ ਮੌ ਜਠਾਣੀ ਨੂੰ ਦਰਾਣੀ ਨੂੰ ਦਿਓਰ ਨੂੰ ਪਰਝਾਈ ਨੂੰ ਸਾਸ ਨੂੰ ਸਹੁਰੇ ਸਾਰੇ ਪਿੰਡ ਨੂੰ ਕਿਸੇ ਨੂੰ ਜੋ ਕੁਝ ਕਹਿਣਾ ਦਾ ਗਾਲਾਂ ਕੱਢੇ ਦੀਆਂ ਪੜਾਹਸ ਕੱਢੇ ਦੀ ਸੱਠਣੀਆਂ ਤਹਿਦੀ ਉਹਨਾਂ ਨੇ ਚੁੱਪ ਕਰਕੇ ਬਿਠਾ ਦੇ ਇਸ ਕਰਕੇ ਹਰੇਕ ਤੀਵੀਂ ਬਿਮਾਰ ਹੈ ਬਲੱਡ ਪ੍ਰੈਸ਼ਰ ਹੈ ਕਿਸੇ ਦਾ ਸਿਰ ਦੁਖ ਰਿਹਾ ਹੈ ਕਿਸੇ ਦਾ ਦਿਲ ਘਟ ਰਿਹਾ ਜਦੋਂ ਗਿੱਦੜੇ ਮਾ ਜਾਇਆ ਕਰਨ ਦੀਆਂ 6-6 ਮਹੀਨੇ ਤਾਂ ਆਪ ਨਹੀਂ ਛੱਡੇ ਕਰੀਤਾ ਸੋ ਇਹੋ ਬਾਤ ਹੈ ਕਿ ਹਮੇ ਆਪਣਾ ਮੂਲ ਗਵਾ ਬੈਠੇ ਆ ਤੇ ਵੀ ਚੈਨਲ ਪਰ ਦੱਸਣਾ ਪੈ ਰਿਹਾ ਵੀ ਬਾਤਾਂ ਕਰੋ ਇਹ ਸਿਗਰਲੇ ਚ ਗਿਆ ਨਹੀਂ ਮਸਾਲਾ ਸੁਣਾਈਆ ਮੈਂ ਸਮਝ ਆਈ ਹੋਰ ਚਿੰਗੜਾ ਬਾ ਬਹੁਤ ਪੱਖਾ ਚਲਾਵੇ